ਤੂੰ ਫਿਕਰ ਕਿਉਂ ਕਰਦੀ ਐ ਪੁੱਤ? ਜਿਹੜੇ ਤੂੰ ਪਿਛਲੇ ਹਫਤੇ ਸੂਟ ਪਸੰਦ ਕਰਕੇ ਗਈ ਸੀ ਨਾ, ਉਹ ਮੈਂ ਸਾਰੇ ਖਰੀਦ ਲਏ ਤੇ ਤਿੰਨ ਚਾਰ ਜੋੜੀ ਨਾ ਮੈਂ ਦੀਪ ਵਾਸਤੇ ਵੀ ਖਰੀਦ ਲਏ।
ਮੰਮੀ ਜੀ, ਮੰਮੀ ਜੀ, ਸਿੰਮੀ ਦੀ ਤਬੀਅਤ ਨਾ ਬਹੁਤ ਜ਼ਿਆਦਾ ਖਰਾਬ ਆ। ਤੁਸੀਂ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ, ਮੈਂ ਨਾ ਉਹਨੂੰ ਡਾਕਟਰ ਕੋਲ ਲੈ ਜਾਊਂਗੀ।
ਪੁੱਤ, ਮੈਂ ਨਾ ਤੇਰੇ ਨਾਲ ਬਾਅਦ ਚ ਗੱਲ ਕਰਦੀ ਆ। ਮਨਦੀਪ, ਜਿੰਦਰ ਨਾ ਕੰਮ ਤੋਂ ਆਉਣ ਵਾਲਾ ਹੀ ਆ, ਫੇਰ ਦੇਖਦੇ ਆਪਾਂ ਕੀ ਕਰਨਾ। ਇੰਨੇ ਨਾ ਤੂੰ ਜਿਹੜੀ ਪੁਰਾਣੀ ਦਵਾਈ ਪਈ ਆ, ਉਹੀ ਪਿਆ ਦੇ ਸਿੰਮੀ ਨੂੰ। ਨਾਲੇ ਜੇ ਪੁੱਤ ਆਪਾਂ ਡਾਕਟਰ ਕੋਲ ਗਏ ਨਾ, ਹਜ਼ਾਰ ਦੋ ਹਜ਼ਾਰ ਦੀ ਤਾਂ ਉਹਨੇ ਆਪਣੀ ਛਿੱਲ ਲਾ ਲੈਣੀ ਆ। ਜਿਹੜੇ ਟੈਸਟ ਲਿਖੋ ਉਹ ਵਾਧੂ ਦੇ। ਨਾਲੇ ਪੁੱਤ, ਫਾਲਤੂ ਪੈਸੇ ਫੂਕਣ ਦਾ ਕੋਈ ਫਾਇਦਾ ਨਹੀਂ। ਤੂੰ ਦਵਾਈ ਪਿਆ ਦੇ, ਆਪੇ ਕੁੜੀ ਠੀਕ ਹੋ ਜਾਊਗੀ।
ਮੰਮੀ ਜੀ, ਪੁਰਾਣੀ ਦਵਾਈ ਦੇ ਕੇ ਨਾ ਮੈਂ ਦੇਖ ਚੁੱਕੀ ਆ ਸਿੰਮੀ ਨੂੰ, ਉਹਨੂੰ ਕੋਈ ਆਰਾਮ ਨਹੀਂ ਮਿਲ ਰਿਹਾ। ਨਾਲੇ ਮੈਂ ਇਹਨਾਂ ਨੂੰ ਕਦੋਂ ਦੀ ਫੋਨ ਲਾ ਰਹੀ ਆ, ਇਹ ਮੇਰਾ ਫੋਨ ਹੀ ਨਹੀਂ ਚੁੱਕ ਰਹੇ। ਸ਼ਾਇਦ ਕਿਸੇ ਕੰਮ 'ਚ ਬਿਜ਼ੀ ਹੋਣਗੇ। ਤੁਸੀਂ ਹੋਈ ਪੈਸੇ ਦੇ ਦਿਓ ਮੈਨੂੰ ਬਸ।
ਬਸ ਤੈਨੂੰ ਤਾਂ ਪੈਸੇ ਦੇ ਦੋ ਅੱਗ ਲਾਉਣ ਵਾਸਤੇ, ਹੈਨਾ? ਨਾ ਸਾਡੇ ਘਰੇ ਕਿਤੇ ਦਰਖਤ ਲੱਗਿਆ ਹੋਇਆ ਪੈਸਿਆਂ ਵਾਲਾ, ਜਿਹੜਾ ਤੈਨੂੰ ਮੈਂ ਤੋੜ ਤੋੜ ਦੇਈ ਜਾਵਾਂ? ਮੇਰਾ ਕੱਲਾ ਮੁੰਡਾ ਕਮਾਉਣ ਵਾਲਾ, ਨਾਲੇ ਤੂੰ ਤਾਂ ਚਾਹੁੰਦੀ ਹੀ ਆ ਵੀ ਉਹਦੀ ਕਮਾਈ ਨੂੰ ਡਾਕਟਰ ਕੋਲ ਜਾ ਜਾ ਕੇ ਅੱਗ ਲਾਈ ਜਾਵੇਂ। ਉਹ ਕੋਈ ਫਾਲਤੂ ਪੈਸੇ ਪੂਸੇ ਨਹੀਂ ਹੈਗੇ ਮੇਰੇ ਕੋਲੇ, ਜਾ ਕੇ ਪਿਆ ਦੇ ਉਹਨੂੰ ਦਵਾਈ।
ਫਾਲਤੂ ਪੈਸੇ? ਉਹ ਮੰਮੀ ਜੀ, ਸਿੰਮੀ ਦੇ ਇਲਾਜ ਵਾਸਤੇ ਮੰਗ ਰਹੀ ਆ ਪੈਸੇ, ਕਿਸੇ ਫਾਲਤੂ ਖਰਚੇ ਵਾਸਤੇ ਨਹੀਂ।
ਨਾ ਅੱਜ ਕੱਲ ਤੇਰੀ ਜ਼ੁਬਾਨ ਕੁਝ ਜ਼ਿਆਦਾ ਹੀ ਨਹੀਂ ਚੱਲਣ ਲੱਗ ਗਈ? ਮੇਰੇ ਨਾਲ ਉੱਚੀ ਆਵਾਜ਼ 'ਚ ਬੋਲਣ ਦੀ ਕੋਈ ਲੋੜ ਨਹੀਂ, ਸਮਝ ਗਈ?
ਮੰਮੀ ਜੀ, ਮੈਂ ਤੁਹਾਡੇ ਨਾਲ ਕੋਈ ਉੱਚੀ ਆਵਾਜ਼ 'ਚ ਗੱਲ ਨਹੀਂ ਕਰ ਰਹੀ। ਤੁਹਾਡੇ ਅੱਗੇ ਹੱਥ ਜੋੜ ਕੇ ਕਹਿਣੀ ਆ, ਮੈਂ ਸਿੰਮੀ ਨੂੰ ਡਾਕਟਰ ਕੋਲ ਲੈ ਕੇ ਜਾਣਾ, ਮੈਨੂੰ ਪੈਸੇ ਦੇ ਦਿਓ। ਨਾਲੇ ਮੰਮੀ ਜੀ, ਇਹ ਸਾਰੀ ਕਮਾਈ ਤੁਹਾਡੇ ਹੱਥ 'ਚ ਹੀ ਤਾਂ ਲਿਆ ਕੇ ਰੱਖਦੇ ਨੇ। ਮੈਂ ਕਦੇ ਕੁਝ ਨਹੀਂ ਬੋਲੀ, ਪਰ ਤੁਹਾਨੂੰ ਵੀ ਤਾਂ ਸਮਝਣਾ ਚਾਹੀਦਾ ਕਿ ਸਾਡੀਆਂ ਵੀ ਕੁਝ ਜ਼ਰੂਰਤਾਂ ਹੁੰਦੀਆਂ ਨੇ।
ਗੱਲ ਸੁਣਨੀ ਮੇਰੀ, ਉਹ ਮੇਰਾ ਪੁੱਤ ਆ ਤੇ ਪੈਸੇ ਵੀ ਨਾ ਲਿਆ ਕੇ ਮੇਰੇ ਹੱਥ ਤੇ ਰੱਖੂਗਾ। ਨਾ ਹੁਣ ਤੈਨੂੰ ਇਸ ਗੱਲ ਤੋਂ ਮੈਂ ਮਿਰਚਾਂ ਲੱਗਣ ਲੱਗ ਗਈਆਂ।
ਨਹੀਂ ਮੰਮੀ ਜੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਅੱਜ ਤੱਕ ਮੈਂ ਕਦੇ ਕਿਸੇ ਚੀਜ਼ ਤੇ ਇਤਰਾਜ਼ ਨਹੀਂ ਕੀਤਾ। ਤੁਸੀਂ ਨਾ ਦੀਦੀ ਦੇ ਘਰੇ ਹਰ ਮਹੀਨੇ ਨਵੇਂ ਕੱਪੜੇ, ਜਵੈਲਰੀ, ਸਾਰਾ ਸਮਾਨ ਭੇਜਦੇ ਰਹਿੰਦੇ ਹੋ ਤੇ ਉਹਨਾਂ ਦੇ ਮੁੰਡੇ ਵਾਸਤੇ ਵੀ। ਕੀ ਗੱਲ, ਮੇਰੀ ਕੁੜੀ ਦੇ ਇਲਾਜ ਵਾਸਤੇ ਤੁਸੀਂ ਮੈਨੂੰ ਪੈਸੇ ਨਹੀਂ ਦੇ ਸਕਦੇ? ਨਾਲੇ ਆ ਜਿਹੜੇ ਗਿਫਟ ਤੁਸੀਂ ਦੀਦੀ ਨੂੰ ਭੇਜਦੇ ਹੋ ਨਾ, ਇਹ ਵੀ ਇਹਨਾਂ ਦੀ ਕਮਾਈ 'ਚੋਂ ਜਾਂਦੇ ਨੇ। ਉਹ ਮੈਂ ਅੱਜ ਤੱਕ ਕਦੇ ਤੁਹਾਨੂੰ ਕੁਝ ਕਿਹਾ?
ਖਬਰਦਾਰ, ਜੇ ਮੇਰੀ ਧੀ ਬਾਰੇ ਇੱਕ ਵੀ ਸ਼ਬਦ ਬੋਲਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਨਹੀਂ, ਮੇਰੀ ਕੁੜੀ ਤਾਂ ਨਾ ਮੱਚਣਾ ਬੰਦ ਕਰ ਦੇ ਤੂੰ।
ਮੰਮੀ ਜੀ, ਮੈਂ ਨਾ ਕਿਸੇ ਤੋਂ ਨਹੀਂ ਮੱਚਦੀ ਹੈਗੀ। ਇਸ ਘਰ 'ਚ ਹਮੇਸ਼ਾ ਮੇਰੇ ਨਾਲ ਭੇਦਭਾਵ ਹੁੰਦਾ ਰਿਹਾ, ਮੈਂ ਕਦੇ ਉਫ ਤੱਕ ਨਹੀਂ ਕੀਤੀ ਹੈਗੀ, ਪਰ ਹੁਣ ਗੱਲ ਮੇਰੀ ਧੀ ਦੀ ਆ। ਨਾਲੇ ਇਹ ਸਾਰਾ ਕੁਝ ਤੁਸੀਂ ਤਾਂ ਕਰ ਰਹੇ ਹੋ ਨਾ ਕਿ ਤੁਹਾਨੂੰ ਪੋਤਾ ਚਾਹੀਦਾ ਸੀ ਤੇ ਹੋ ਗਈ ਪੋਤੀ।
ਮੰਮੀ ਜੀ, ਤੁਸੀਂ ਇਹਨਾਂ ਨੂੰ ਤੇ ਦੀਦੀ ਨੂੰ ਹਮੇਸ਼ਾ ਬਰਾਬਰ ਪਿਆਰ ਕੀਤਾ, ਕਦੇ ਦੋਨਾਂ 'ਚ ਕੋਈ ਭੇਦਭਾਵ ਨਹੀਂ ਕੀਤਾ। ਫਿਰ ਮੇਰੀ ਧੀ ਨਾਲ ਤੁਸੀਂ ਇਦਾਂ ਕਿਉਂ ਕਰ ਰਹੇ ਹੋ? ਮੰਮੀ ਜੀ, ਜੋ ਮੇਰੇ ਨਾਲ ਹੋ ਰਿਹਾ ਸੀ ਨਾ, ਉਹ ਮੈਂ ਕਰ ਲਿਆ ਸਹਿਣ, ਪਰ ਹੁਣ ਮੈਂ ਆਪਦੀ ਧੀ ਨਾਲ ਇਹ ਸਭ ਨਹੀਂ ਹੋਣ ਦਊਂਗੀ। ਤੁਸੀਂ ਮੈਨੂੰ ਹੁਣੇ ਦੀ ਹੁਣੇ ਪੈਸੇ ਦੇਵੋ, ਮੈਨੂੰ ਨਹੀਂ ਪਤਾ ਕੁਛ।
ਮਨਦੀਪ, ਉਹ ਇਹ ਕੀ ਤਰੀਕਾ ਹੈ ਤੇਰਾ ਮੰਮੀ ਨਾਲ ਗੱਲ ਕਰਨ ਦਾ? ਬਾਹਰ ਤੱਕ ਆਵਾਜ਼ਾਂ ਆ ਰਹੀਆਂ ਨੇ, ਸ਼ਰਮ ਲਿਹਾਜ਼ ਭੁੱਲ ਗਈ ਤੂੰ?
ਚੰਗਾ ਹੋ ਗਿਆ ਪੁੱਤ ਤੂੰ ਆ ਗਿਆ। ਆ ਦੇਖ ਲੈ ਆਪਣੀਆਂ ਅੱਖਾਂ ਨਾਲ ਕਿਹੋ ਜਿਹਾ ਵਰਤਾਓ ਕਰਦੀ ਹੈ ਮੇਰੇ ਨਾਲ।
ਮੈਂ ਤਾਂ ਜੀ ਬਸ ਮੰਮੀ ਜੀ ਤੋਂ ਪੈਸੇ।
ਕੀ ਬਸ? ਚੁੱਪ ਕਰਕੇ ਨਾ ਮੰਮੀ ਜੀ ਤੋਂ ਮਾਫੀ ਮੰਗ ਲੈ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਊਗਾ।
ਮੰਮੀ ਜੀ ਤੋਂ ਇੱਕ ਵਾਰ ਨਹੀਂ, ਮੈਂ ਹਜ਼ਾਰ ਵਾਰ ਮਾਫੀ ਮੰਗਣ ਲਈ ਤਿਆਰ ਆ, ਕਿਉਂਕਿ ਉਹ ਸਾਡੀ ਮਾਂ ਆ। ਨਾਲੇ ਤੁਸੀਂ ਮੈਨੂੰ ਏਦਾਂ ਕਿਵੇਂ ਬੋਲ ਸਕਦੇ ਹੋ, ਉਹ ਵੀ ਪੂਰੀ ਗੱਲ ਜਾਣੇ ਬਿਨਾ? ਤੁਹਾਨੂੰ ਪਤਾ ਵੀ ਆ ਵੀ ਇੱਥੇ ਕੀ ਹੋਇਆ ਸੀ? ਉਹ ਇੱਕ ਵਾਰ ਅੰਦਰ ਜਾ ਕੇ ਦੇਖੋ, ਤੇਜ਼ ਬੁਖਾਰ 'ਚ ਤੜਫ ਰਹੀ ਹੈ ਤੁਹਾਡੀ ਧੀ। ਉਹ ਇੱਕ ਸੌ ਦੋ ਬੁਖਾਰ ਆ ਉਹਨੂੰ, ਤੇ ਮੈਂ ਮੰਮੀ ਜੀ ਤੋਂ ਕਦੋਂ ਦੀ ਪੈਸੇ ਮੰਗ ਰਹੀ ਆ, ਹੱਥ ਜੋੜ ਕੇ ਗਿੜਗੜਾ ਕੇ, ਪਰ ਇਹ ਮੈਨੂੰ ਪੈਸੇ ਦੇਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ ਦੇ ਹਿਸਾਬ ਨਾਲ ਨਾ ਡਾਕਟਰ ਕੋਲ ਜਾਣਾ ਫਾਲਤੂ ਦਾ ਖਰਚਾ ਕਰਨਾ ਹੈਗਾ, ਤੇ ਇਹ ਮੇਰੀ ਧੀ ਦੀ ਸਿਹਤ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਨੇ। ਪਰ ਹੁਣ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਕਿਉਂਕਿ ਗੱਲ ਮੇਰੀ ਨਹੀਂ, ਮੇਰੀ ਧੀ ਦੀ ਆ। ਉਹ ਤੁਹਾਡੇ ਕਹਿਣ ਤੇ ਮੈਂ ਬਹੁਤ ਵੱਡੀ ਗਲਤੀ ਕੀਤੀ ਜਿਹੜਾ ਮੈਂ ਨੌਕਰੀ ਛੱਡਤੀ। ਹੁਣ ਹਰ ਇੱਕ ਚੀਜ਼ ਲਈ ਮੈਨੂੰ ਮੰਮੀ ਅੱਗੇ ਹੱਥ ਅੱਡਣੇ ਪੈਂਦੇ ਨੇ, ਚਾਹੇ ਉਹ ਸਿੰਮੀ ਦੇ ਡਾਈਪਰ ਲਿਆਉਣੇ ਹੋਣ, ਚਾਹੇ ਉਹਦੀ ਦਵਾਈ ਲਿਆਉਣੀ ਹੋਵੇ, ਤੇ ਚਾਹੇ ਘਰ ਦਾ ਰਾਸ਼ਨ ਪਾਣੀ ਲਿਆਉਣਾ ਹੋਵੇ। ਤੇ ਬਸ ਇੱਥੇ ਹੀ ਨਹੀਂ ਹੈਗੀ, ਮੰਮੀ ਜੀ ਨੂੰ ਆਪਣੇ ਦਿੱਤੇ ਪੈਸਿਆਂ ਦਾ ਹਿਸਾਬ ਵੀ ਚਾਹੀਦਾ ਵੀ ਕਿਤੇ ਮੈਂ ਉਹਨਾਂ 'ਚ ਕੁਝ ਖਰਚ ਨਾ ਕਰਦਾ, ਕੋਈ ਚੀਜ਼ ਨਾ ਲੈ ਆਵਾਂ। ਨਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੇਰੇ ਹਸਬੈਂਡ ਹੋਣ ਦੇ ਨਾਤੇ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਮੇਰੇ ਪ੍ਰਤੀ? ਉਹ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਮੇਰੇ ਪਰਸਨਲ ਖਰਚਿਆਂ ਵਾਸਤੇ ਪੈਸੇ ਦੇਣੇ ਚਾਹੀਦੇ ਨੇ ਤੇ ਐਮਰਜੈਂਸੀ ਵਾਸਤੇ ਵੀ? ਨਾਲੇ ਨਾ ਮੇਰੀ ਗੱਲ ਸੁਣ ਲਓ, ਮੈਂ ਮੰਮੀ ਜੀ ਦੇ ਅੱਗੇ ਨਾ ਹੁਣ ਹੋਰ ਨਹੀਂ ਹੱਥ ਅੱਡ ਸਕਦੀ। ਨਾਲੇ ਮੈਨੂੰ ਇਹ ਦੱਸੋ ਵੀ ਇਹ ਸਭ 'ਚ ਮੇਰੀ ਕੀ ਗਲਤੀ ਆ?
ਮੰਮੀ, ਜੋ ਮਨਦੀਪ ਕਹਿ ਰਹੀ ਹੈ ਕੀ ਉਹ ਸੱਚ ਹੈ?
ਨਹੀਂ ਪੁੱਤ, ਉਹ ਉਹ ਤਾਂ ਮੈਂ ਬਸ।
ਠੀਕ ਨਹੀਂ ਕੀਤਾ ਮੰਮੀ ਜੀ ਤੁਸੀਂ ਇਹ। ਤੁਹਾਡੇ ਨਾਲ ਤਾਂ ਮੰਮੀ ਮੈਂ ਬਾਅਦ ਚ ਗੱਲ ਕਰਦਾ।
ਮਨਦੀਪ, ਮੈਂ ਤਾਂ ਮੰਮੀ ਜੀ ਨੂੰ ਤਾਂ ਸਾਰੇ ਪੈਸੇ ਫੜਾਉਂਦਾ ਸੀ ਕਿਉਂਕਿ ਮੰਮੀ ਜੀ ਘਰ 'ਚ ਸਾਰੇ ਤੋਂ ਵੱਡੇ ਨੇ ਤੇ ਮੈਨੂੰ ਲੱਗਦਾ ਸੀ ਕਿ ਮੰਮੀ ਘਰ ਦੀ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਸਾਂਭਣਗੇ, ਪਰ ਮੈਨੂੰ ਕੀ ਪਤਾ ਹੈ ਕਿ ਮੇਰੇ ਘਰ 'ਚ ਆਹ ਸਭ ਕੁਝ ਚੱਲ ਰਿਹਾ ਹੈ। ਤੇ ਤੂੰ ਵੀ ਤਾਂ ਮੈਨੂੰ ਕਦੇ ਕੁਝ ਨਹੀਂ ਦੱਸਿਆ। ਅੱਜ ਦੱਸਿਆ ਤਾਂ ਮੈਨੂੰ ਰਿਅਲਾਈਜ਼ ਹੋਇਆ ਕਿ ਯਾਰ ਤੈਨੂੰ ਕਿੰਨਾ ਬੁਰਾ ਲੱਗਦਾ ਹੋਊਗਾ ਜਦੋਂ ਤੂੰ ਛੋਟੀ ਛੋਟੀ ਚੀਜ਼ਾਂ ਵਾਸਤੇ ਮੰਮੀ ਜੀ ਅੱਗੇ ਹੱਥ ਅੱਡਦੀ ਹੋਏਂਗੀ। ਉਹ ਤੂੰ ਤਾਂ ਵਿਆਹ ਤੋਂ ਪਹਿਲਾਂ ਕਦੇ ਆਪਣੇ ਘਰ ਵਾਲਿਆਂ ਤੋਂ ਨਹੀਂ ਪੈਸੇ ਮੰਗੇ ਕਿਉਂਕਿ ਤੂੰ ਖੁਦ ਕਮਾਉਂਦੀ ਸੀ। ਮੈਂ ਨਾ ਹੁਣ ਤੋਂ ਤੇਰੇ ਪਰਸਨਲ ਖਰਚਿਆਂ ਵਾਸਤੇ ਤੇ ਐਮਰਜੈਂਸੀ ਵਾਸਤੇ ਤੈਨੂੰ ਅੱਡ ਤੋਂ ਪੈਸੇ ਦਿਆ ਕਰੂੰਗਾ। ਪਰ ਹੁਣ ਨਾ ਆਪਾਂ ਸਭ ਤੋਂ ਪਹਿਲਾਂ ਸਿੰਮੀ ਨੂੰ ਡਾਕਟਰ ਕੋਲ ਲੈ ਕੇ ਚੱਲੀਏ।
ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਨਹੀਂ ਕਹਿੰਦੇ ਵੀ ਜੋ ਅਸੀਂ ਇਹ ਕਹਾਣੀ ਦਿਖਾਈ ਆ ਸਾਰੇ ਘਰਾਂ ਦੀ ਹੈਗੀ ਆ, ਪਰ ਕੁਝ ਘਰਾਂ ਦੀ ਹੈਗੀ ਆ ਜਿੱਥੇ ਸੱਸ ਦਾ ਰਾਜ ਚੱਲਦਾ ਕਿ ਉਹਨੂੰ ਕਿਹਾ ਜਾਂਦਾ ਵੀ ਜਿਹੜੀ ਵੀ ਚੀਜ਼ ਮੰਗਾਉਣੀ ਆ ਤੂੰ ਮੰਮੀ ਨੂੰ ਕਹਿ ਦੇ, ਅਮ ਵੀ ਉਹੀ ਲਿਆ ਕੇ ਦੇਣਗੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਹਸਬੈਂਡ ਦੀ ਰਿਸਪੌਂਸਿਬਿਲਟੀ ਹੁੰਦੀ ਆ ਵਾਈਫ, ਤੇ ਉਹਨੂੰ ਹਮੇਸ਼ਾ ਉਹਦੇ ਖਰਚੇ ਚੱਕਣੇ ਚਾਹੀਦੇ ਨੇ, ਕੁਝ ਪੈਸੇ ਪਰਸਨਲ ਉਹਨੂੰ ਦੇਣੇ ਚਾਹੀਦੇ ਨੇ ਤਾਂ ਜੋ ਐਮਰਜੈਂਸੀ 'ਚ ਯੂਜ਼ ਕਰ ਲੇ। ਸੋ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਸਾਡਾ ਦਿੱਤਾ ਮੈਸੇਜ ਵਧੀਆ ਲੱਗਿਆ, ਤਾਂ ਸਾਡੀ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਜਰੂਰ ਦੱਸਿਓ, ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।